ਭਿਆਨਕ ਅੱਗ ਲੱਗ ਗਈ ਹੈ। ਤਸਵੀਰਾਂ ਇਸ ਵੇਲੇ ਤੁਹਾਨੂੰ ਹਲਕਾ jalandhar ਵੈਸਟ ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਗੀਤਾ ਕਲੋਨੀ ਦੇ ਕੋਲ ਭਿਆਨਕ ਅੱਗ ਲੱਗੀ। ਔਰ ਠੀਕ ਹੈ, ਸੋ ਦੇਖ ਸਕਦੇ ਹੋ ਕਿ ਇਲਾਕੇ ਦੇ ਲੋਕ ਜਿਹੜੇ ਆ ਘਰ ਉਹਨਾਂ ਨੇ ਖਾਲੀ ਕਰਵਾਤੇ, ਜਿਹੜੇ ਨਾਲ ਘਰ ਲੱਗਦੇ ਆ। ਆਹ ਦੇਖੋ ਅੱਗ ਦੇਖੋ ਕਿੰਨੀ ਦੂਰ ਦੂਰ ਤੱਕ ਪੈ ਰਹੀ ਹੈ ਔਰ ਪੌੜੀ ਲਾ ਕੇ ਹੁਣ ਜਿਹੜੀ ਦਮਕਲ ਵਿਭਾਗ ਦੀ ਟੀਮ ਆ ਉੱਪਰ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇਸ ਵੇਲੇ ਦੱਸਿਆ ਜਾ ਰਿਹਾ ਕਿ ਅੰਦਰ ਜਿਹੜੀ ਲੇਬਰ ਵੀ ਸੀਗੀ।
ਭਾਜੀ, ਦਿਨ ਰਾਤ ਚੱਲਦੀ ਸੀ ਥੋੜੇ ਦਿਨਾਂ ਤੋਂ, ਕੋਈ ਜਾਂਦਾ ਨਹੀਂ ਸੀ।
ਥੱਲੇ ਲੜਾਈ ਲੱਗ ਗਈ ਪਰਚਿਆਂ ਤੋਂ।
ਹੁਣ ਸ਼ਿਕਾਇਤ ਲਾਉਣ ਕੌਣ ਜਾਂਦਾ? ਦਿਨ ਨੂੰ ਵੀ ਰਾਤ ਨੂੰ ਵੀ ਸ਼ੀਸ਼ਿਆਂ ਦੀ ਆਵਾਜ਼ਾਂ, ਦਰਵਾਜ਼ਿਆਂ ਦੀਆਂ ਆਵਾਜ਼ਾਂ, ਬੱਚੇ ਸੌਂ ਨਹੀਂ ਪਾਉਂਦੇ ਸੀਗੇ।
ਹੂੰ ਜੀ।
ਬਸ ਅ, ਕੋਈ ਚੀਜ਼ ਹਿਲਦੀ ਸੀ ਕਦੀ ਦਰਵਾਜ਼ਾ, ਸ਼ੀਸ਼ਾ, ਪੌੜੀ, ਸਾਰਾ ਕੁਝ ਹਿਲਦਾ ਸੀਗਾ।
ਹੂੰ
ਥੋੜੇ ਦਿਨਾਂ ਤੋਂ ਦੇ- ਪਹਿਲਾਂ ਤਾਂ ਉਹ ਚੱਲਦੀ ਹੁੰਦੀ ਸੀਗੀ, ਆਹ ਥੋੜੀ ਬੰਦ ਸੀ, ਹੁਣ ਤਾਂ ਦਿਨ ਰਾਤ ਹੀ ਚੱਲਦੀ ਸੀਗੀ।
ਜੀ। ਤੁਹਾਡਾ ਘਰ ਆਹੀ ਘਰ ਆ?
ਹਾਂਜੀ, ਆਹ ਸਾਡਾ ਘਰ ਆ।
ਪਰ ਦੇਖੋ ਨਾ, ਬਿਲਕੁਲ ਤੁਹਾਡਾ ਵੀ ਇੱਕ ਘਰ ਛੱਡ ਕੇ ਨਾਲ ਹੀ ਘਰ ਆ, ਕਿਸੇ ਨੂੰ ਨੁਕਸਾਨ ਹੋ ਜਾਵੇ, ਛੋਟੇ ਛੋਟੇ ਬੱਚੇ ਆ।
ਹਾਂਜੀ ਹਾਂਜੀ। ਹੁਣ ਉਧਰ ਨੁਕਸਾਨ ਹੀ, ਉਹ ਕੰਧ ਦੇਖੋ ਕੱਚੀ ਹੋ ਜਾਊਗੀ।
ਹਾਂ, ਉਹਨਾਂ ਦਾ ਤਾਂ ਚਲੋ ਹੋ ਗਿਆ, ਮਤਲਬ ਅੱਗ ਫੈਲ ਵੀ ਸਕਦੀ ਅੱਗੇ, ਘਰਾਂ ਦੇ ਵਿੱਚੋਂ ਬੇਘਰ ਹੋਣਾ ਪੈ ਜਾਂਦਾ ਬੰਦੇ ਨੂੰ।
ਹਾਂਜੀ ਹਾਂਜੀ ਹਾਂਜੀ, ਹਜੇ ਬੰਦ, ਹੁਣ ਉਹ ਪਾਣੀ ਨਹੀਂ ਛੱਡ ਰਹੇ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਤੁਸੀਂ।
ਹੂੰ ਤੇ ਫਿਰ ਜੇ ਪਬਲਿਕ ਸਾਥ ਦੇ ਰਹੀ ਹੈ ਫਿਰ ਤਾਂ ਚਲੋ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਇਸ ਚੀਜ਼ ਨੂੰ।
ਹੁਣ ਉਹ ਅੱਗ ਬੁਝ ਸਕਦੀ ਉੱਥੋਂ ਦੀ, ਪਰ ਉਹ ਪਾਣੀ ਨਹੀਂ ਛੱਡ ਰਹੇ। ਹਾਂਜੀ, ਉਹ ਉੱਪਰ ਆ ਕੇ ਤਾਂ ਦੇਖਣ ਨਾ, ਥੱਲੇ ਰੌਲਾ ਪਾਈ ਜਾ ਰਹੀ ਆ। ਪਾਣੀ ਉੱਪਰ ਆ ਕੇ ਦੇਖਣ ਨਾ ਕਿੱਧਰ ਦੀ ਅੱਗ ਬੁਝ ਸਕਦੀ, ਫੇਰ ਹੀ ਬੁਝੂਗੀ। ਹੁਣ ਥੱਲਿਓਂ ਹੀ ਉਹ ਦੇਖੀ ਜਾਊਗੀ, ਸਿਚੁਏਸ਼ਨ ਦੇਖੂਗੇ ਆ ਕੇ ਫੇਰ ਹੀ ਆ।
ਹੂੰ ਕਿਉਂਕਿ ਲੋਕਾਂ ਨੇ ਇੱਥੇ ਹੁਣ ਤੁਸੀਂ ਘਰ ਲਿੱਤੇ ਆ, ਪੈਸੇ ਖਰਚੇ ਆ, ਤੁਹਾਨੂੰ ਫਾਇਦਾ ਕੀ ਇਸ ਜਗ੍ਹਾ ਉੱਪਰ?
ਹਾਂਜੀ, ਅਸੀਂ ਤਾਂ ਲਿਆ ਹੀ ਹੁਣ ਹੁਣ ਆ, ਅਸੀਂ ਤਾਂ ਹਜੇ ਚਾਅ ਵੀ ਨਹੀਂ ਪੂਰਾ ਕੀਤਾ ਘਰ ਦਾ।
ਹੂੰ
ਅਸੀਂ ਤਾਂ ਹਜੇ ਪੈਸਾ ਹੀ ਲਾਈ ਜਾ ਰਹੇ ਹਾਂ ਉੱਪਰ।
ਨਹੀਂ, ਇਹਦੀ ਕਦੀ ਕੰਪਲੇਂਟ ਵੀ ਕਦੀ ਮਹੱਲਾ ਨਿਵਾਸੀਆਂ ਨੇ ਕੀਤੀ ਸੀ ਕਿ?
ਇਕੱਠਾ ਨਹੀਂ ਹੁੰਦਾ ਆ। ਅਸੀਂ ਤਾਂ ਬਹੁਤ ਵਾਰੀ ਕਿਹਾ ਕਿ ਚਲੋ ਕਰਦੇ ਆ ਕੰਪਲੇਂਟ, ਅਸੀਂ ਨਵੇਂ ਨਵੇਂ ਆਏ ਆ ਇੱਥੇ, ਹੁਣ ਜਿਹੜੇ ਪਹਿਲਾਂ ਦੇ ਰਹਿ ਰਹੇ ਆ ਉਹਨਾਂ ਨੇ ਵੀ ਨਹੀਂ ਕੀਤੀ ਆ।
ਮਤਲਬ ਪਹਿਲਾਂ ਕਦੀ ਕਿਸੇ ਨੇ ਇਸ ਚੀਜ਼ ਦਾ ਇਤਰਾਜ਼ ਨਹੀਂ ਜਤਾਇਆ?
ਉਹ ਦੂਜੀ ਗਲੀ ਵਾਲੇ ਕਹਿ ਰਹੇ ਸੀ ਕਿ ਅਸੀਂ ਵੇਚ ਦੇਣਾ ਆ, ਬੰਦ ਨਹੀਂ ਕਰਦੇ, ਇਹ ਸੁਣਦੇ ਨਹੀਂ ਗੀ ਗੱਲ ਕਿਸੇ ਦੀ।
ਹੂੰ
ਉਹ ਮਾਰਦੀ ਆ ਜਦੋਂ ਹੈਂਪਰ ਜਿਹਾ ਉਸ ਉਹਨਾਂ ਦੇ ਅ, ਡਿੱਗ ਜਾ, ਹਾਂਜੀ, ਉਹਨਾਂ ਦਾ ਡਿੱਗ ਜਾਂਦਾ ਸੀਗਾ ਸਮਾਨ।
ਮਤਲਬ ਧਮਕ ਧਮਕ ਪੈਂਦੀ ਹੈ
ਉਹਨਾਂ ਨੇ ਸਾਨੂੰ ਦੱਸਿਆ ਸਿੰਕਾਂ ਟੁੱਟ ਜਾਂਦੀਆਂ ਸੀਗੀਆਂ ਤੇ ਉਹ ਵੇਚ ਰਹੇ ਸੀ, ਹੁਣ ਉਹ ਲੈ ਵੀ ਨਹੀਂ ਰਿਹਾ ਸੀਗਾ ਤਾਂ ਕਰਕੇ ਅ- ਇਹ ਹੁਣ ਸ਼ੁਰੂ ਹੋਈ ਸੀਗੀ, ਪਹਿਲਾਂ ਉੱਧਰ ਚੱਲ ਰਹੀ ਸੀਗੀ, ਹੁਣ ਇੱਧਰ ਸ਼ੁਰੂ ਕੀਤੀ ਇਹਨਾਂ ਨੇ ਚਲਾਉਣੀ।
ਜੀ। ਹੂੰ ਜੀ। ਕੀ ਨਾਮ ਕੀ ਤੁਹਾਡਾ?
ਨੈਂਸੀ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਇਹ ਘਰ ਦੇ ਜਿਹੜੇ ਨਾਲ ਘਰ ਲੱਗਦੇ ਆ, ਆ ਜਿਹੜੀ ਫੈਕਟਰੀ ਰਿਹਾਇਸ਼ੀ ਏਰੀਆ ਦੇ ਵਿੱਚ ਖੁੱਲੀ ਹੋਈ ਹੈ ਤੇ ਉੱਥੇ ਜਿਹੜਾ ਇਸ ਚੀਜ਼ ਦਾ ਵਿਰੋਧ ਜਤਾਇਆ ਜਾ ਰਿਹਾ ਔਰ ਇਧਰੋਂ ਵੀ ਜਿਹੜਾ ਪਾਣੀ ਮਾਰਿਆ ਜਾ ਰਿਹਾ ਸੀ, ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਬੁਝਾਇਆ ਜਾਵੇ, ਪਰ ਹੁਣ ਇੱਥੇ ਇਲਾਕੇ ਦੇ ਜਿਨ੍ਹਾਂ ਦੇ ਘਰ ਆ ਉਹ ਇਕੱਠੇ ਹੋ ਕੇ ਆਪ ਹੀ ਜਿਹੜਾ ਪਾਈਪ ਫੜ ਕੇ ਲੱਗੇ ਹੋਏ ਸੀਗੇ, ਪਾਣੀ ਜਿਹੜਾ ਮਾਰ ਕੇ ਅੱਗ ਨੂੰ ਜਿਹੜਾ ਬੁਝਾਉਣ ਦੀ ਕੋਸ਼ਿਸ਼ ਕਰ ਰਹੇ, ਪਰ ਉਹ ਉਹਨਾਂ ਨੇ ਪਿੱਛੋਂ ਜਿਹੜਾ ਦੱਸਿਆ ਰਿਹਾ ਕਿ ਪ੍ਰੈਸ਼ਰ ਹੈ ਬੰਦ ਕਰ ਦਿੱਤਾ। ਕਿੱਥੇ ਹੈ? ਸੋ ਮੌਕੇ ਤੇ ਥਾਣਾ ਭਾਰਗੋ ਕੈਂਪ ਦੀ ਪੁਲਿਸ ਵੀ ਜਿਹੜੀ ਪਹੁੰਚੀ ਹੈ। jalandhar ਦਾ ਜਿਹੜਾ ਤੁਹਾਨੂੰ ਇਹ ਮਾਮਲਾ ਸਾਂਝਾ ਕਰ ਰਹੇ ਹਾਂ।
ਤੁਸੀਂ ਸਿਲੰਡਰ ਤੁਸੀਂ ਚੱਕ ਲਵੋ ਤਾਂ ਬੈਟਰ ਆ। ਵੈਸੇ ਸਾਰਿਆਂ ਨੇ ਸਿਲੰਡਰ ਬਾਹਰ ਕੱਢੇ ਹੋਏ ਆ। ਤੁਸੀਂ ਤਾਲਾ ਤੋੜ ਕੇ ਵੀ ਜੇ ਸਿਲੰਡਰ ਕੱਢ ਲਵੋ ਨਾ ਤਾਂ ਵੀ ਸਹੀ ਆ। ਸੇਕ ਬਹੁਤ ਆ ਨਾ।
ਸੋ ਲਗਾਤਾਰ ਤਸਵੀਰਾਂ, ਇਹ ਘਰ ਦੇਖੋ ਬਿਲਕੁਲ ਨਾਲ ਨਾਲ ਜਿਹੜੇ ਲੱਗਦੇ ਆ, ਉਹਨਾਂ ਦਾ ਇਹੀ ਕਹਿਣਾ ਕਿ ਅੱਗ ਜਿਹੜੀ ਲੱਗੀ ਹੈ ਉਹਨੂੰ ਕਾਬੂ ਪਾਇਆ ਜਾਵੇ ਜਲਦ ਤੋਂ ਜਲਦ। ਔਰ ਘਰਾਂ ਦੇ ਵਿੱਚੋਂ ਵਿਚਾਰੇ ਲੋਕ ਸਾਰੇ ਹੀ ਬਾਹਰ ਆ ਗਏ ਜੀ। ਇਲਾਕੇ ਦੇ ਵਿੱਚ ਇੰਨੀ ਕੁ ਭਿਆਨਕ ਅੱਗ ਲੱਗੀ ਹੋਈ ਹੈ, ਤਕਰੀਬਨ ਇੱਕ ਘੰਟਾ ਹੋ ਗਿਆ ਇਸ ਅੱਗ ਨੂੰ ਲੱਗੀ ਨੂੰ।
ਸੋ ਮੌਕੇ ਤੇ ਦੇਖ ਸਕਦੇ ਹੋ ਕਿ ਐਸਐਚਓ ਭਾਰੋ ਕੈਂਪ ਜਿਹੜੇ ਪਹੁੰਚ ਚੁੱਕੇ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਔਰ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ, ਜਿਨ੍ਹਾਂ ਦੇ ਘ- ਘਰ ਦੀਆਂ ਕੰਧਾਂ ਨਾਲ ਲੱਗਦੀਆਂ ਔਰ ਉੱਪਰ ਜਿਹੜਾ ਹੁਣ ਪਾਣੀ ਦੀ ਉਹ ਬੁਛਾਰਾਂ ਫੇਰ ਮਾਰ ਰਹੇ ਆ। ਔਰ ਇਹ ਰਿਹਾਇਸ਼ੀ ਏਰੀਆ ਦੇ ਵਿੱਚ ਫੈਕਟਰੀ ਹੋਣ ਕਰਕੇ ਇਸ ਚੀਜ਼ ਦਾ ਲੋਕ ਵਿਰੋਧ ਵੀ ਜਤਾ ਰਹੇ ਆ ਕਿ ਕਾਫੀ ਕੰਪਲੇਂਟਾਂ ਦਿੱਤੀਆਂ ਸੀ ਪਰ ਕੋਈ ਵੀ ਜਿਹੜੀ ਕਾਰਵਾਈ ਨਹੀਂ ਹੋਈ ਔਰ ਅੱਜ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਆਉਣਾ ਪਿਆ ਕਿ ਅੱਗ ਕਾਫੀ ਜ਼ਿਆਦਾ ਬੇਕਾਬੂ ਹਾਲਾਤਾਂ ਦੇ ਵਿੱਚ ਸੀਗੀ ਔਰ ਦਮਕਲ ਵਿਭਾਗ ਦੀਆਂ ਪੰਜ ਤੋਂ ਛੇ ਗੱਡੀਆਂ ਜਿਹੜੀਆਂ ਇਸ ਮੌਕੇ ਤੇ ਆਈਆਂ ਔਰ ਸਾਰੇ ਹੀ ਘਰਾਂ ਦੇ ਲੋਕ ਜਿਹੜੇ ਇਸ ਵੇਲੇ ਬਾਹਰ ਖੜੇ ਹੋਏ ਆ, ਜਿਨ੍ਹਾਂ ਨੇ ਇੱਥੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਕੇ ਘਰ ਲਏ ਨੇ, ਉਹ ਹੁਣ ਡਰ ਕੇ ਜਿਹੜਾ ਬਾਹਰ ਆ ਗਿਆ। ਤਾਲਾ ਵੀ ਲਾਤਾ ਜੀ ਘਰ ਵਾਲਿਆਂ ਨੇ, ਦੇਖੋ ਆ ਨਾਲ ਗਲੀ ਦੇ ਵਿੱਚ ਤਾਲਾ ਲਾਤਾ ਔਰ ਮੌਕੇ ਤੇ ਐਸਐਚਓ ਭਾਰੋ ਕੈਂਪ ਜਿਹੜੇ ਆ ਗਏ ਨੇ ਔਰ ਉਹਨਾਂ ਨੇ ਵੀ ਜਿਹੜਾ ਲੋਕਾਂ ਨੂੰ ਜਿਹੜਾ ਸਮਝਾ ਰਹੇ ਨੇ। ਸੋ ਪੁਲਿਸ ਪ੍ਰਸ਼ਾਸਨ ਦੇਖ ਸਕਦੇ ਹੋ, ਐਸਐਚਓ ਸਾਹਿਬ ਉੱਪਰ ਜਾ ਰਹੇ ਆ ਜੀ। ਜਿਹੜੇ ਘਰ ਦੇ ਵਿੱਚ ਅੱਗ ਲੱਗੀ ਉੱਥੇ ਪੁਲਿਸ ਪ੍ਰਸ਼ਾਸਨ, ਥਾਣਾ ਪ੍ਰਭਾਰੀ ਜਿਹੜੇ ਪਹੁੰਚੇ ਨੇ। ਇੱਧਰ ਉਧਰ। ਸੋ ਕਾਫੀ ਅੱਗ ਜਿਹੜੀ ਫੈਲੀ ਹੋਈ ਔਰ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਜਿਹੜਾ ਪਹੁੰਚ ਚੁੱਕਾ ਹੈ। ਕਿਸੇ ਤਰੀਕੇ ਵੀ ਜਿਹੜਾ ਕਾਬੂ ਪਾਇਆ ਜਾਵੇ ਔਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ।
ਦੇ ਦਿਓ, ਦੇ ਦਿਓ ਭਾਈ, ਪੈਪ ਦੇ ਦਿਓ ਹੁਣ ਉਹਨਾਂ ਨੂੰ। ਹਾਂ, ਫਾਈਵ ਗ੍ਰੇਡਰ ਵਾਲੇ ਹੀ ਹੈ। ਆ ਗਏ, ਆ ਗਏ, ਆ ਗਏ।
ਉਹ ਦੋ ਦੋ ਬੰਦੇ ਆ ਜਿਹੜੇ ਫਾਈਬਰ ਗ੍ਰੇਡ ਵਾਲੇ ਆ।
ਸੋ ਮੌਕੇ ਤੇ ਦੇਖ ਸਕਦੇ ਹੋ ਹੁਣ ਫਾਇਰ ਬ੍ਰਿਗੇਡ ਵੀ ਬੰਦੇ ਜਿਹੜੇ ਉੱਪਰ ਪਹੁੰਚ ਚੁੱਕੇ ਆ ਜੀ। ਅੱਗ ਜਿਹੜੀ ਇਧਰੋਂ ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾ ਰਹੀਆਂ ਔਰ ਬੁਝਾਈ ਜਾ ਰਹੀ ਹੈ ਔਰ ਕਾਫੀ ਅੱਗ ਜਿਹੜੀ ਹੋਣ ਕਰਕੇ ਕਾਫੀ ਜਿਹੜਾ ਟਾਈਮ ਵੀ ਲੱਗ ਰਿਹਾ। ਚਾਰ ਪੰਜ ਗੱਡੀਆਂ ਜਿਹੜੀਆਂ ਮੌਕੇ ਤੇ ਆਈਆਂ ਔਰ ਜਿਹੜੇ ਆਸ-ਪਾਸ ਘਰਾਂ ਦੇ ਵਿੱਚ ਲੋਕ ਆ, ਬਾਹਰ ਆ ਗਏ ਨੇ। ਹੁਣ ਲੋਕ ਵੀ ਜਿਹੜਾ ਉਹਨਾਂ ਦਾ ਸਾਥ ਦੇ ਕੇ ਇਸ ਵੇਲੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ।
ਇਹ ਭਾਈ ਬਣ ਉਹ ਪਾਈਪ ਖਿੱਚੋ ਮਾੜੀ ਜਿਹੀ ਪਿੱਛੇ। ਉੱਥੇ ਕਲੀਅਰ ਦਿਓ ਮਾੜੀ, ਰਾਉਂਡ ਘੁਮਾ ਦਿਓ।
ਬਸ ਬਸ ਬਸ, ਹੋ ਗਈ ਪੂਰੀ।
ਉਹ ਇੱਧਰ ਸਾਈਡ ਤੇ ਮਾਰੋ।
ਭਾਈ, ਉਹ ਜਿੱਧਰ ਅੱਗ ਮਾਰੀ ਇੱਧਰ ਬੁਝ ਗਈ ਆ, ਇੱਧਰ ਮਾਰੋ ਵੀਰ ਜੀ।
ਉਹ ਥੱਲੇ ਆ ਜੀ, ਥੱਲੇ ਆ ਉਹ।
ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਨਹੀਂ ਕਰਨਾ।
ਉਹ ਤਾਈ
ਇਹ ਪਹਿਲੇ ਚੰਗੀ ਭਲੀ ਆ ਕੇ ਇੱਧਰੋਂ ਬੰਦੇ ਬੁਝਾ ਰਹੇ ਤੇ ਬੁਝਦੀ ਪਈ ਸੀਗੀ। ਇਹਨਾਂ ਦੇ ਇੱਕ ਫਾਇਰ ਬ੍ਰਿਗੇਡ ਦੇ ਭਾਈ ਸੀਗੇ, ਉਹ ਇਹਨਾਂ ਨੂੰ ਗੱਡੀ ਕਟਵਾ ਕੇ ਪਰਲੇ ਪਾਸੇ ਲਵਾ ਦੀ। ਇੱਧਰ ਗੱਡੀ ਫਿਰ ਨਹੀਂ ਲਵਾ ਰਹੇ ਸੀਗੇ।
ਇਦਾਂ ਨਹੀਂ ਇਹ ਹੋਣੀ, ਉਹ ਇੱਕ ਹੁੰਦੀ ਆ ਲਿਕੁਇਡ ਜਿਹਾ।
ਲਿਕੁਇਡ ਸਰ, ਇਹਨਾਂ ਨੇ ਪਹਿਲੇ ਲਿਕੁਇਡ ਮਾਰਿਆ ਸੀਗਾ।
ਉਹ ਥੱਲੇ
ਪਹਿਲੇ ਸਰ ਤਿੰਨ ਗੱਡੀਆਂ ਦੇ ਲਿਕੁਇਡ ਮਾਰਿਆ ਪਰਲੇ ਪਾਸੇ ਖੜ ਕੇ, ਮਾੜੀ ਬੰਦ ਹੋਈ, ਫਿਰ ਉਸਕੇ ਬਾਅਦ ਉੱਥੇ ਹੀ ਸਰ ਫਿਰ ਹੋ ਗਈ।
ਉਹ ਕੰਧ ਤੋੜਦੇ ਵੇ, ਧਿਆਨ ਨਾਲ ਕੰਧ ਤੋੜ ਕੇ ਕੰਧ ਤੋੜਦਾ ਉਹ ਉਧਰ ਮਾਰਦੇ ਨੇ, ਪਰ ਹੁਣ ਮਾਰਿਆ ਨਹੀਂ ਉਹਨੇ, ਹਥੌੜਾ ਮਾਰਦੇ ਨੇ। ਹੈ ਆਹੋ, ਛੱਤ ਛੱਤ ਛੱਤ
ਕਿੱਥੇ ਕੀ ਮਾਰ
ਉਹ ਨਾਲ ਲੱਗੋ ਯਾਰ, ਬਲ ਸਿੱਧਾ ਕਰੋ। ਇਹ ਆ ਬਲ ਪੈ ਗਿਆ ਭਾਜੀ,
ਬਲ ਪੈ ਗਿਆ ਬਲ।
ਉਹ ਬਲ ਸਿੱਧਾ ਕਰਾਓ ਯਾਰ।
ਉਹ ਭਾਜੀ
ਪਿੱਛੇ ਨੂੰ ਖਿੱਚ ਲਓ।
ਸਾਰਿਆਂ ਨੂੰ ਗਾਲੀ ਹੈ।
ਚੱਲ ਯਾਰ, ਲੱਗ ਕੀ ਕਰਨਾ ਤੂੰ? ਚਲੋ ਬਲ ਸਿੱਧਾ ਕਰਾਓ। ਚਲੋ ਆ ਆ ਫਿਰ ਪੈ ਗਿਆ, ਆ ਫਿਰ ਪੈ ਗਿਆ। ਕਰਾਓ ਸਿੱਧਾ।
ਇੰਨੇ ਕੁ ਦਾ ਇੰਨੇ ਕੁ ਦਾ।
ਕੋਈ ਗੱਲ ਨਹੀਂ, ਕਰਨ ਦੋ ਉਹਨਾਂ ਨੂੰ। ਹੁਣ ਪ੍ਰੈਸ਼ਰ ਬਣ ਗਿਆ। ਕੋਈ ਗੱਲ ਨਹੀਂ, ਉਹ ਵੱਧ ਜਾਂਦਾ।
ਲਿਆਓ ਲਿਆਓ, ਇੱਧਰ ਦਿਓ
ਭਾਜੀ, ਦੋ ਮਿੰਟ ਭਾਜੀ, ਮਾੜਾ ਜਿਹਾ ਕਰਾਓ।
ਬਿੱਲੇ ਵਾ ਆ ਯਾਰ।
ਭਾਜੀ, ਦੋ ਮਿੰਟ ਕਰੋ। ਬਿੱਲੇ ਭਾਜੀ, ਉਹ ਬਿੱਲੇ ਭਾਜੀ, ਤੁਹਾਨੂੰ ਨਹੀਂ ਲੱਗਦਾ ਪਿਆ ਵਾ, ਉਧਰੋਂ ਹੀ ਅੱਗ ਇੱਧਰ ਆ ਰਹੀ ਹੈ। ਉਧਰੋਂ ਉੱਧਰ ਅੱਗ ਆ ਰਹੀ ਹੈ, ਤੁਸੀਂ ਰੁਕ ਜਾਓ ਦੋ ਮਿੰਟ।
ਹੱਥ ਦੇ ਨਾਲ ਵਾਲੀ।
ਆਹੋ, ਤੇਲ ਤੂਲ ਤੇ ਲਵਾ ਲੈਣੀ, ਹੱਥ ਉੱਤੇ ਹੱਥ ਉੱਤੇ ਲਵਾ ਲੈਣਾ, ਹੱਥ ਉੱਤੇ ਲਵਾ ਲੈਣਾ।
ਭਾਈ ਪਿੱਛੇ, ਭਾਈ ਭਾਈ ਪਿੱਛੇ।
ਉਹ ਭਾਈ ਮੈਨੂੰ ਫੜਾ ਫੜੀਆਂ ਨਹੀਂ ਕੱਲਿਆਂ ਦਾ ਦੇਖੀ ਹੋਏ। ਉਹ ਭਾਈ ਪਿੱਛੇ ਫੜੋ ਭਾਈ, ਬੋਲੋ ਫੜੀ ਨਹੀਂ ਜਾਂਦੀ ਵੀ।
ਭਰਾਵਾ, ਕਾਲਾ ਹੀ ਬੜਾ ਪਿਆ ਵਾ।
ਵਿੱਚੋਂ ਮਾੜੀ ਅੱਖ ਬਚਾ ਲਓ।
ਉਹ ਮੂੰਹ ਮਾ ਤੇ ਮਰਵਾ ਲੈਣੇ ਸ਼ੈੱਡ, ਧਿਆਨ ਨਾਲ।
ਅੱਖ ਬਚਾ ਲਓ, ਅੱਖ।
ਭਾਈ ਭਾਜੀ ਭਾਜੀ, ਇਹ ਤੁਹਾਡੇ ਬੰਦੇ
ਨਹੀਂ ਯਾਰ, ਮਹੱਲੇ ਦਾ।
ਅੱਛਾ, ਮਹੱਲੇ ਦੇ ਹਾਂ, ਮਹੱਲੇ ਦੇ ਮਹੱਲੇ ਦੇ ਮਹੱਲੇ ਦੇ ਤਾਂ ਹੀ ਲੱਗੇ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, jalandhar ਦੇ ਵਿੱਚ ਜਿਹੜੀ ਅੱਗ ਲੱਗਣ ਤੋਂ ਬਾਅਦ ਹੁਣ ਜਿਹੜੀ ਕਾਫੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੋਰ ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੁੰਦੀ, public update tv ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਆ ਤੋੜਦੇ ਪਏ ਆ, ਤੋੜਦੇ ਪਏ, ਤੁਹਾਨੂੰ ਕਹਿੰਦਾ ਤੋੜਦੇ ਪਏ ਉੱਧਰ।
ਕੌਣ ਤੋੜਦਾ ਪਿਆ?
ਬੰਦ ਕਰਿਆ ਕਿਸੇ ਨੇ ਦਰਵਾਜ਼ੇ ਚੋਂ।
ਤੋੜਦੇ ਪਏ ਯਾਰ, ਦੂਜੇ ਪਾਸੇ ਤੋਂ ਤੋੜਦੇ ਪਏ।
ਕਰ ਲਈ ਐਸਐਚਓ ਦੀ ਬਾਈਟ। ਹਾਂਜੀ ਐਸਐਚਓ ਸਾਹਿਬ, ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਗ ਲੱਗੀ ਆ ਜੀ, ਫਾਇਰ ਬ੍ਰਿਗੇਡ ਮੌਕੇ ਤੇ ਆਈ ਆ ਤੇ ਕੋਸ਼ਿਸ਼ ਚੱਲ ਰਹੀ ਆ ਵੀ ਅੱਗ ਨੂੰ ਜਲਦੀ ਤੋਂ ਜਲਦੀ ਬੁਝਾਇਆ ਜਾਵੇ।
ਜੀ।
ਉਸ ਤੋਂ ਬਾਅਦ ਦੇਖਦੇ ਆ ਕੀ ਕਾਰਨ ਹੈ ਲੱਗਣ ਦੇ।
ਇਹ ਪਤਾ ਲੱਗਾ ਸਰ ਕਿੰਨਾ ਦੀ ਫੈਕਟਰੀ ਹੈ ਜਾਂ ਕਿੱਦਾਂ?
ਇਹ ਅਜੇ ਨਹੀਂ ਪਤਾ ਲੱਗਾ ਜੀ।
ਜੀ।
ਸਰ, ਰਿਹਾਇਸ਼ੀ ਇਲਾਕੇ ਕਿੱਦਾਂ ਦੇਖਦੇ ਹੈਗੇ ਉਹ?
ਜਿੱਦਾਂ ਰਿਹਾਇਸ਼ੀ ਇਲਾਕੇ ਲੋਕੀ ਕਹਿੰਦੇ ਇਸ ਚੀਜ਼ ਦਾ ਵਿਰੋਧ ਵੀ ਪਹਿਲਾਂ ਵੀ ਜਤਾਇਆ ਸੀ, ਕਦੀ ਕੰਪਲੇਂਟ ਕਰਨ।
ਇਹ ਜਿਹੜਾ ਇੰਡਸਟਰੀ ਡਿਪਾਰਟਮੈਂਟ ਨੇ ਤੇ ਕਾਰਪੋਰੇਸ਼ਨ ਦਾ ਕੰਮ ਹੈ ਜੀ, ਇਹ 'ਚ ਪੁਲਿਸ ਦਾ ਨਹੀਂ ਆ।
ਜੀ।
ਫਿਲਹਾਲ ਜੋ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆ ਗਏ ਆ। ਫਾਇਰ ਬ੍ਰਿਗੇਡ ਨੂੰ ਵੀ ਕਰਤਾ ਸੀ, ਉਹ ਵੀ ਗੱਡੀਆਂ ਆ ਗਈਆਂ।
ਜੀ।
ਯਤਨ ਜਾਰੀ ਆ ਵੀ ਅੱਗ ਬੁਝਾਈ ਜਾਏ ਜਲਦ ਤੋਂ ਜਲਦ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਇਹਦੇ ਵਿੱਚ?
ਨਹੀਂ, ਇਹ ਬਾਅਦ ਚ ਦੇਖਦੇ ਆ ਜੀ ਸਾਰਾ।
ਜੀ, ਪਰ ਹੁਣ ਕਾਬੂ ਪਾ ਲਿੱਤਾ ਗਿਆ ਅੱਗ?
ਹਾਂ, ਕਰੀਬ ਕਰੀਬ ਕਾਬੂ ਪਾ ਲਿਆ, ਐਫਰਟਸ ਜਿਹੜੇ ਜਾਰੀ ਆ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਸੋ ਮੌਕੇ ਦੇਖ ਸਕਦੇ ਹੋ ਐਸਐਚਓ ਭਾਰਗੋ ਕੈਂਪ ਪਹੁੰਚੇ ਨੇ ਔਰ ਉਹਨਾਂ ਨੇ ਆਪਣੀ ਟੀਮ ਵੀ ਜਿਹੜੀ ਇੱਥੇ ਗਠਿਤ ਕਰ ਦਿੱਤੀ ਹੈ ਔਰ ਜਿੱਥੇ ਦਮਕਲ ਵਿਭਾਗ ਦੀ ਟੀਮ ਆ ਉੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਔਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਹੁਣ ਕਾਫੀ ਜਿਹੜਾ ਅੱਗ ਨੂੰ ਕਾਬੂ ਪਾ ਲਿੱਤਾ ਗਿਆ। ਇਹ ਈਸ਼ਵਰ ਨਗਰ ਜਿਹੜਾ ਇਲਾਕਾ ਗੀਤਾ ਕਲੋਨੀ ਦੇ ਬਿਲਕੁਲ ਨਾਲ ਆ, ਉੱਥੇ ਅੱਗ ਲੱਗੀ ਹੋਈ ਸੀ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਸਾਨੂੰ ਕੋਈ ਅਪਡੇਟ ਪ੍ਰਾਪਤ ਹੁੰਦਾ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।